ਬਸ।
ਮੁੱਢਲੀ ਪੁੱਛਗਿੱਛ ਤੇ ਇਹ ਪਤਾ ਲੱਗਿਆ ਕਿ ਪਰ ਪੇਸ਼ੈਂਟ ਤੋਂ 10,000 ਰੁਪਇਆ ਪਰ ਮੰਥ ਲੈਂਦੇ ਸੀ ਤੇ ਇਹਨਾਂ ਦੇ ਕੋਲ ਕੋਈ ਵੀ ਲਾਇਸੈਂਸ ਵਗੈਰਾ ਨਹੀਂ ਹੈ।
ਮੌਕੇ ਤੇ ਅਸੀਂ ਜਿਹੜੀ ਹੈਗੀ ਆ ਦੇਖਿਆ ਕਿ ਇੱਥੇ ਜਿਹੜੀ ਹੈਗੀ ਹੈ 20-21 ਬੰਦੇ ਜਿਹੜੇ ਹੈਗੇ ਆ ਇੱਥੇ ਦਾਖਲ ਸਨ।
ਇਹਦੇ ਵਿੱਚ ਤਕਰੀਬਨ 29 ਦੇ ਕਰੀਬ ਜਿਹੜੇ ਆ ਬੈੱਡ ਲੱਗੇ ਹੋਏ ਸੀ ਤੇ 21 ਜਿਹੜੇ ਪੇਸ਼ੈਂਟ ਇੱਥੇ ਮੌਕੇ ਦੇ ਉੱਤੇ ਹੀ ਜਿਹੜੇ ਆ ਪਾਏ ਗਏ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਬਾਹਰ ਲੱਗਾ ਹੋਇਆ ਸੀ ਸਕੂਲ ਦਾ ਬੋਰਡ ਤੇ ਅੰਦਰ ਚੱਲ ਰਿਹਾ ਸੀ ਕਥਿਤ ਤੌਰ ਤੇ ਨਜਾਇਜ਼ ਨਸ਼ਾ ਛਡਾਊ ਕੇਂਦਰ। ਪੁਲਿਸ ਨੇ ਜਦੋਂ ਛਾਪਾ ਮਾਰਿਆ ਤਾਂ ਉੱਥੇ ਬਕਾਇਦਾ ਬੈੱਡ ਲੱਗੇ ਹੋਏ ਸੀ ਤੇ ਉਹਨਾਂ ਦੇ ਉੱਪਰ ਨਸ਼ਾ ਛੱਡਣ ਵਾਲੇ ਭਰਤੀ ਕੀਤੇ ਹੋਏ ਸੀ। ਪੁਲਿਸ ਨੇ ਹੁਣ ਸਿਹਤ ਵਿਭਾਗ ਦੇ ਨਾਲ ਮਿਲ ਕੇ ਕਾਰਵਾਈ ਕਰਦਿਆਂ ਇਸ ਸੈਂਟਰ ਨੂੰ ਸੀਲ ਕਰ ਦਿੱਤਾ ਹੈ। ਇਹ ਘਟਨਾ Faridkot ਜ਼ਿਲ੍ਹੇ ਦੇ ਪਿੰਡ ਚੱਕ ਕਲਿਆਣ ਦੀ ਹੈ, ਜਿੱਥੇ ਇਹ ਸੈਂਟਰ ਚੱਲ ਰਿਹਾ ਸੀ ਤੇ ਜਿਹੜੀ ਬਿਲਡਿੰਗ ਦੇ ਵਿੱਚ ਸੈਂਟਰ ਚੱਲ ਰਿਹਾ ਸੀ ਉਹ ਇੱਕ ਸਕੂਲ ਦੀ ਬਿਲਡਿੰਗ ਸੀ ਤੇ ਸਕੂਲ ਬੰਦ ਹੋ ਚੁੱਕਿਆ ਸੀ, ਪਰ ਹਾਲੇ ਬੋਰਡ ਸਕੂਲ ਦਾ ਉਸੇ ਤਰ੍ਹਾਂ ਹੀ ਲੱਗਾ ਹੋਇਆ ਸੀ। Faridkot ਦੇ ਡੀਐਸਪੀ ਸ਼੍ਰੀ ਰਾਜ ਕੁਮਾਰ ਨੇ ਦੱਸਿਆ ਕਿ ਇੱਥੇ 29 ਬੈੱਡ ਲੱਗੇ ਹੋਏ ਸੀ, ਪਰ ਦਾਖਲ 21 ਨੌਜਵਾਨ ਸੀ ਜਿਹੜੇ ਨਸ਼ਾ ਛੱਡਣ ਲਈ ਇੱਥੇ ਭਰਤੀ ਹੋਏ ਸੀ। ਉਹਨਾਂ ਦੱਸਿਆ ਕਿ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਾ ਹੈ ਕਿ ਪ੍ਰਤੀ ਵਿਅਕਤੀ ਪ੍ਰਤੀ ਮਹੀਨਾ 10,000 ਰੁਪਏ ਇਹਨਾਂ ਤੋਂ ਲਏ ਜਾਂਦੇ ਸੀ ਤੇ ਹੁਣ ਇਹ ਸੈਂਟਰ ਜਿਹੜਾ ਉਹ ਸੀਲ ਕਰ ਦਿੱਤਾ ਹੈ। ਜ਼ਿਕਰਯੋਗ ਹੈ ਕਿ Faridkot ਦਾ ਇਹ ਤੀਸਰਾ ਸੈਂਟਰ ਹੈ ਜਿਹੜਾ ਗੈਰ ਕਾਨੂੰਨੀ ਤੌਰ ਤੇ ਚੱਲ ਰਿਹਾ ਸੀ ਤੇ ਸੀਲ ਕੀਤਾ ਗਿਆ ਹੈ।
ਅੱਜ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਪਿੰਡ ਦੇ ਵਿੱਚ ਇੱਕ ਇਲੀਗਲ ਤੌਰ ਤੇ ਡੀ ਐਡਿਕਸ਼ਨ ਸੈਂਟਰ ਜਿਹੜਾ ਚੱਲ ਰਿਹਾ, ਉੱਥੇ ਹੈਲਥ ਡਿਪਾਰਟਮੈਂਟ ਦੇ ਨਾਲ ਰਲ ਕੇ ਰੇਡ ਕੀਤੀ ਗਈ, ਜੋ ਇਹਦੇ ਵਿੱਚ ਤਕਰੀਬਨ 29 ਦੇ ਕਰੀਬ ਜਿਹੜੇ ਆ ਬੈੱਡ ਲੱਗੇ ਹੋਏ ਸੀ ਤੇ 21 ਜਿਹੜੇ ਪੇਸ਼ੈਂਟ ਇੱਥੇ ਮੌਕੇ ਦੇ ਉੱਤੇ ਹੀ ਜਿਹੜੇ ਆ ਪਾਏ ਗਏ, ਜੋ ਹੈਲਥ ਡਿਪਾਰਟਮੈਂਟ ਨੇ ਆਪਣੀ ਕਾਰਵਾਈ ਕਰਕੇ ਇਹਨੂੰ ਸੀਲ ਕਰਤਾ। ਇਹਨਾਂ ਦੇ ਜਿਹੜੇ ਓਨਰ ਆ, ਉਹਨਾਂ ਤੋਂ ਮੁੱਢਲੀ ਪੁੱਛਗਿੱਛ ਤੇ ਇਹ ਪਤਾ ਲੱਗਿਆ ਕਿ ਪਰ ਪੇਸ਼ੈਂਟ ਤੋਂ 10,000 ਰੁਪਇਆ ਪਰ ਮੰਥ ਲੈਂਦੇ ਸੀ ਤੇ ਇਹਨਾਂ ਦੇ ਕੋਲ ਕੋਈ ਵੀ ਲਾਇਸੈਂਸ ਵਗੈਰਾ ਨਹੀਂ ਹੈ।
ਹੁਣ ਜਿਹੜੇ ਇਹ ਲੈ ਕੇ ਚੱਲੇ, ਕੀ ਕਿੱਥੇ ਲੈ ਕੇ ਜਾਣਗੇ?
ਇਹ ਹੈਲਥ ਡਿਪਾਰਟਮੈਂਟ ਦੇ ਹੈਂਡਓਵਰ ਕਰਤੇ ਆ, ਰੀਹੈਬਿਲਿਟੇਸ਼ਨ ਆਪਣੇ ਮੈਡੀਕਲ ਕਾਲਜ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਟੈਸਟ ਕਰਾ ਕੇ ਇਹਨਾਂ ਨੂੰ ਫਿਰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਸਰਕਾਰੀ ਤੌਰ ਤੇ ਦਾਖਲ ਕਰਾਇਆ ਜਾਏਗਾ।
ਤੇ ਇਹਨਾਂ ਦੀ ਕੀ ਕਾਰਵਾਈ ਕੀਤੀ ਜਾਵੇ?
ਇਹਨਾਂ ਤੇ ਲੀਗਲ ਕਾਰਵਾਈ ਕਰ ਰਹੇ ਆ ਜੀ। ਹੁਣ ਇਹਨਾਂ ਹੈਲਥ ਡਿਪਾਰਟਮੈਂਟ ਤੋਂ ਲਿਖ ਕੇ ਲੈ ਕੇ ਇਹਨਾਂ ਦੇ ਖਿਲਾਫ ਲੀਗਲ ਕਾਰਵਾਈ ਅਮਲ ਚ ਲਿਆਂਦੀ।
ਸਾਹਿਬ ਅਤੇ ਜਿਹੜੀ ਸਿਵਲ ਸਰਜਨ ਸਾਹਿਬ ਨੇ ਇੱਕ ਟੀਮ ਤਿਆਰ ਕੀਤੀ ਸੀਗੀ। ਮੌਕੇ ਤੇ ਅਸੀਂ ਜਿਹੜੀ ਹੈਗੀ ਆ ਦੇਖਿਆ ਕਿ ਇੱਥੇ ਜਿਹੜੀ ਹੈਗੀ ਹੈ 20-21 ਬੰਦੇ ਜਿਹੜੇ ਹੈਗੇ ਆ ਇੱਥੇ ਦਾਖਲ ਸਨ, ਜਿਨ੍ਹਾਂ ਨੂੰ ਕਿ ਅਸੀਂ ਫ੍ਰੀ ਐਂਬੂਲੈਂਸ ਤੇ ਮੈਡੀਕਲ ਲਈ ਭੇਜ ਦਿੱਤਾ।
ਤੇ ਕਿੰਨੇ ਚਿਰ ਤੋਂ ਜਿਹੜਾ ਨਸ਼ਾ
ਇਹ ਨਹੀਂ ਪਤਾ ਜੀ, ਇਹ ਪੁਲਿਸ ਇਨਵੈਸਟੀਗੇਸ਼ਨ।
ਮੁੱਢਲੀ ਪੁੱਛ।